ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਹ ਵੀਡੀਓ ਬਹੁਤ ਹੀ ਖਾਸ ਹੈ ਆਪ ਸਭ ਲਈ। ਸੋ ਜੋ ਰੂਹਾਂ ਆਪਣੇ ਗੁਰੂ ਨੂੰ ਪਿਆਰ ਕਰਦੀਆਂ, ਆਪਣੇ ਪੀਰੋ ਮੁਰਸ਼ਿਦ ਨੂੰ ਪਿਆਰ ਕਰਦੀਆਂ ਹੈ, ਇਹ ਸਾਰੀਆਂ ਰੂਹਾਂ ਲਈ ਅੱਜ ਦੀ ਵੀਡੀਓ ਖਾਸ ਹੈ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਤੇ ਕੁਝ ਗੱਲਾਂ ਨੂੰ ਜ਼ਿੰਦਗੀ ਵਿੱਚ ਲਾਗੂ ਕਰਨਾ। ਸੋ ਜੇਕਰ ਅਸੀਂ ਅੱਜ ਛੋਟੇ-ਛੋਟੇ ਫੈਸਲੇ ਲੈਣ ਦੀ ਹਿੰਮਤ ਰੱਖਾਂਗੇ, ਤਾਂਹੀਓ ਆਪਾਂ ਕੱਲ੍ਹ ਨੂੰ ਵੱਡੇ ਫੈਸਲੇ ਲੈ ਸਕਦੇ ਹਾਂ। ਸੋ ਫਿਰ ਗਿਆਨ ਆਉਣਾ ਸ਼ੁਰੂ ਹੁੰਦਾ ਹੈ ਜਦੋਂ ਅਸੀਂ ਛੋਟੀਆਂ-ਛੋਟੀਆਂ ਗੱਲਾਂ ਨੂੰ ਜ਼ਿੰਦਗੀ ਵਿੱਚ ਲਾਗੂ ਕਰ ਲੈਂਦੇ ਹਾਂ, ਉਸ ਰਸਤੇ 'ਤੇ ਤੁਰ ਪੈਂਦੇ ਹਾਂ। ਸੋ ਫਿਰ ਜ਼ਿੰਦਗੀ ਵਿੱਚ ਬਹੁਤ ਸੁਧਾਰ ਆਉਂਦਾ ਆਉਂਦਾ ਹੌਲੀ ਹੌਲੀ ਹੈ। ਸੋ ਸੁਧਾਰ ਬਹੁਤ ਜ਼ਿਆਦਾ ਆ ਜਾਂਦਾ ਹੈ। ਜਿਸ ਦਿਨ ਉਹ ਮਾਲਕ ਦੀ ਕਿਰਪਾ ਹੋ ਜਾਂਦੀ ਹੈ ਤਾਂ ਫਿਰ ਇਨਸਾਨ ਉਹ ਇਨਸਾਨ ਨਹੀਂ ਰਹਿੰਦਾ, ਉਹ ਸਿਰਫ ਪਰਮਾਤਮਾ ਦੇ ਨਾਲ ਆਪਣੀ ਲਿਵ ਜੋੜਦਾ ਹੈ ਅਤੇ ਉਹ ਪਰਮਾਤਮਾ ਦਾ ਹੋ ਕੇ ਰਹਿ ਜਾਂਦਾ, ਜਿਹਨੂੰ ਅਸਲ ਦੁਨੀਆ ਦੀ ਪਹਿਚਾਣ, ਰਿਸ਼ਤਿਆਂ ਦੀ ਪਹਿਚਾਣ ਹੋ ਜਾਂਦੀ ਹੈ। ਸੋ ਜਿਹਦਾ ਪਿਆਰ ਮੁਰਸ਼ਿਦ ਦੇ ਨਾਲ ਸੱਚਾ ਪੈ ਜਾਂਦਾ ਹੈ। ਸੋ ਆਪਾਂ ਅੱਜ ਉਹਨਾਂ ਰੂਹਾਂ ਦੀ ਗੱਲ ਕਰਦੇ ਹਾਂ।
ਸੋ ਇੱਥੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਗੁਰਦੇਵ, ਧੰਨ ਗੁਰਦੇਵ ਜ਼ਰੂਰ ਲਿਖਣਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਰਾ ਜੈਕਾਰਾ ਜ਼ਰੂਰ ਵਿੱਚ ਕਮੈਂਟਾਂ ਤੇ ਲਿਖਿਆ ਜਾਵੇ। ਸੋ ਅੱਜ ਦੀ ਇਹ ਰਿਕੁਐਸਟ ਹੈ ਆਪ ਸਭ ਦੇ ਅੱਗੇ। ਸੋ ਵੈਸੇ ਤਾਂ ਤੁਸੀਂ ਹਰ ਇੱਕ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਸੋ ਕੱਲ੍ਹ ਆਪਣਾ ਬਹੁਤ ਹੀ ਖਾਸ ਜੋ ਦਿਨ ਹੈ, ਸੋ ਉਹਦੇ ਤੇ ਆਪਾਂ ਅੱਜ ਇਹ ਵੀਡੀਓ ਜਿਹੜੀ ਆ ਬਣਾ ਰਹੇ ਹਾਂ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ, ਕੁਝ ਕਮੈਂਟਾਂ ਵੀ ਦੱਸ ਦਿੰਦੇ ਹਾਂ।
ਸੋ ਇੱਥੇ ਜੋ ਇਹ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਮੇਰੀ ਅਰਦਾਸ ਕਾਫੀ ਚਿਰ ਤੋਂ ਪੂਰੀ ਨਹੀਂ ਹੋ ਰਹੀ। ਸੋ ਦੇਖੋ, ਜਦੋਂ ਵੀ ਅਸੀਂ ਅਰਦਾਸ ਬੇਨਤੀ ਕਰਨੀ ਆ, ਵਿਸ਼ਵਾਸ ਰੱਖ ਕੇ ਕਰਨੀ ਆ ਕਿ ਇਹ ਅਰਦਾਸ ਸਾਡੀ ਪੂਰੀ ਜ਼ਰੂਰ ਹੋਵੇਗੀ। ਜਦੋਂ ਹਿੰਮਤ ਰੱਖ ਕੇ ਅਸੀਂ ਅੰਦਰੋਂ ਦਾਅਵੇ ਦੇ ਨਾਲ ਮਨ ਵਿੱਚ ਗਵਾਹੀ ਭਰਦੇ ਹਾਂ ਕਿ ਇਹ ਕੰਮ ਸਾਡਾ ਜ਼ਰੂਰ ਬਣੇਗਾ, ਤਾਂ ਸਮਝ ਲੈਣਾ ਕਿ ਉਹ ਤੁਸੀਂ ਨਹੀਂ ਕਹਿ ਰਹੇ, ਤੁਹਾਡਾ ਮੁਰਸ਼ਿਦ, ਤੁਹਾਡਾ ਪਰਮਾਤਮਾ ਕਹਿ ਰਿਹਾ ਹੈ ਇਹ ਗੱਲ ਕਿ ਇਹ ਕੰਮ ਜ਼ਰੂਰ ਬਣੇਗਾ, ਕਿਉਂਕਿ ਪਰਮਾਤਮਾ ਮਨ ਵਿੱਚ ਵਾਸ ਕਰਦਾ ਹੈ। ਜਦੋਂ ਮਨ ਦੀ ਇਹ ਆਵਾਜ਼ ਆਉਣੀ ਸ਼ੁਰੂ ਹੋ ਜਾਵੇ ਤਾਂ ਸਮਝ ਲੈਣਾ ਕਿ ਉਹ ਅਰਦਾਸਾਂ ਪੂਰੀਆਂ ਜ਼ਰੂਰ ਹੋਣਗੀਆਂ। ਸੋ ਬਾਕੀ ਵਿਸ਼ਵਾਸ ਦੀ ਗੱਲ ਹੁੰਦੀ, ਜਦੋਂ ਤੁਸੀਂ ਵਿਸ਼ਵਾਸ ਰੱਖ ਲਓਗੇ ਤਾਂ ਆਪਣੇ ਆਪ ਪਰਮਾਤਮਾ ਨੇ ਤੁਹਾਨੂੰ ਅੰਦਰੋਂ ਅੰਦਰੀ ਵਚਨ ਜਿਹੜੇ ਆ ਉਹ ਦੇ ਦੇਣੇ। ਸੋ ਉੱਥੋਂ ਸਮਝ ਲੈਣਾ ਕਿ ਸਾਡੀ ਅਰਦਾਸ ਪੂਰੀ ਇਹ ਹੋਵੇਗੀ। ਥੋੜ੍ਹਾ ਵਕਤ ਲੱਗ ਸਕਦਾ ਆ ਪਰ ਹੋਵੇਗੀ ਜ਼ਰੂਰ, ਪਰ ਜਾਇਜ਼ ਦੁਆ ਜਿਹੜੀ ਆ ਹੋਣੀ ਚਾਹੀਦੀ ਆ। ਸੋ ਮਨ ਸਾਫ਼ ਰੱਖੋ, ਚੰਗਾ ਕਰਮ ਕਰੋ, ਚੰਗਾ ਕਰਮ ਤੁਹਾਡੇ ਮੂਹਰੇ ਚੰਗਾ ਬਣ ਕੇ ਆਵੇਗਾ। ਸੋ ਜਦੋਂ ਅਸੀਂ ਚੰਗੇ ਕਰਮ ਕਰਦੇ ਹਾਂ ਤਾਂ ਉਹਦੇ ਨਾਲ ਫਿਰ ਜ਼ਿੰਦਗੀ ਖੁਦ ਦੀ ਇਨਸਾਨ ਦੀ ਬਦਲਦੀ ਹੈ। ਸੋ ਇਸ ਕਰਕੇ ਚੰਗਾ ਕਰਮ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸੋ ਬਾਕੀ ਫਰਿਆਦ ਜੋ ਹੈ ਉਹ ਡੇਲੀ ਹਰ ਰੋਜ਼ ਦੋ ਟਾਈਮ ਬੈਠ ਕੇ ਜ਼ਰੂਰ ਕਰੋ ਅਤੇ ਹਰ ਵੇਲੇ ਮਨ ਵਿੱਚ
ਉਸ ਮੁਰਸ਼ਿਦ ਦੇ ਨਾਲ ਗੱਲ ਚੱਲਦੀ ਰਹਿਣੀ ਚਾਹੀਦੀ ਹੈ। ਜਦੋਂ ਉਸ ਮੁਰਸ਼ਿਦ ਦੇ ਨਾਲ ਅਸੀਂ ਚੌਵੀ ਘੰਟੇ ਗੱਲ ਕਰਾਂਗੇ, ਅੰਦਰੋਂ ਅੰਦਰੀ ਉਸ ਪਰਮਾਤਮਾ ਦੇ ਨਾਲ ਹੀ ਸਵਾਲ ਜਵਾਬ ਕਰਾਂਗੇ, ਤਾਂ ਹੀ ਉਹ ਪਰਮਾਤਮਾ ਸੁਣਦਾ ਹੈ।
ਕਿਉਂਕਿ ਮਨ ਜਿਹੜਾ ਆ ਪਰਮਾਤਮਾ ਦੀ ਤਰਫ ਜੁੜਨਾ ਜ਼ਰੂਰੀ ਹੈ। ਜਿੰਨਾ ਚਿਰ ਮਨ ਨਹੀਂ ਜੁੜਦਾ, ਉਨਾ ਚਿਰ ਸਾਡੀਆਂ ਫਰਿਆਦਾਂ ਜਿਹੜੀਆਂ ਉਹ ਲੱਗਦੀਆਂ ਨਹੀਂ ਜਲਦੀ। ਸੋ ਇਸ ਕਰਕੇ ਫਰਿਆਦ ਕਰਦੇ ਜਾਓ, ਕਰਦੇ ਜਾਓ, ਇੱਦਾਂ ਆਪਣੇ ਆਪ ਨੂੰ ਬਣਾ ਲਓ ਕਿ ਇੱਕ ਨਾ ਇੱਕ ਦਿਨ ਅਸੀਂ ਉਸ ਮੁਕਾਮ ਤੱਕ ਪਹੁੰਚਣਾ ਹੈ। ਹਿੰਮਤ ਨਹੀਂ ਹਾਰਨੀ, ਅਰਦਾਸ ਕਰਦੇ ਜਾਓ ਤੇ ਤੁਹਾਨੂੰ ਆਪਣੇ ਆਪ ਰਿਜ਼ਲਟ ਜਿਹੜਾ ਆ ਉਹ ਮੂਹਰੇ ਆ ਜਾਵੇਗਾ, ਪਤਾ ਲੱਗ ਜਾਵੇਗਾ ਕਿ ਮੁਰਸ਼ਿਦ ਦੀ ਪਾਵਰ ਕੀ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੇਰੀ ਮੰਮੀ ਤੁਹਾਡੀਆਂ ਵੀਡੀਓ ਸੁਣ ਕੇ ਬਹੁਤ ਖੁਸ਼ ਹੁੰਦੀ ਹੈ। ਸੋ ਮੇਰੀ ਮੰਮੀ ਦਾ ਨਾਮ ਜਿਹੜਾ ਕਮੈਂਟਾਂ ਵਿੱਚ ਬੋਲ ਦਿੱਤਾ ਜਾਵੇ, ਸੁਨੀਤਾ। ਸੋ ਦੇਖੋ, ਜੇਕਰ ਤੁਸੀਂ ਪਿਆਰ ਨਾਲ ਵੀਡੀਓ ਸੁਣਦੇ ਹੋ ਤਾਂ ਮਨ ਨੂੰ ਖੁਸ਼ੀ ਮਿਲਦੀ ਹੈ। ਆਪਾਂ ਵਾਰ-ਵਾਰ ਤੁਹਾਨੂੰ ਕਹਿੰਦੇ ਰਹਿੰਦੇ ਹਾਂ। ਸੋ ਬਾਕੀ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ। ਇਸੇ ਤਰ੍ਹਾਂ ਮੁਰਸ਼ਿਦ ਦੇ ਨਾਲ ਜੁੜੇ ਰਹੋ।
ਚੰਗੀ
ਗੱਲ ਸੁਣੋ, ਚੰਗਾ ਕਰਮ ਕਰੋ, ਸੋ ਇਹਦੇ ਵਿੱਚ ਹੀ ਉਹ ਪਰਮਾਤਮਾ ਖੁਸ਼ ਹੈ। ਸੋ ਹੁਣ ਆਪਾਂ ਇੱਥੇ ਗੱਲ ਕਰ ਲਈਏ ਕਿ ਕੱਲ੍ਹ ਦਿਨ ਹੈ ਸਾਡੇ ਗੁਰੂ ਦਾ, ਸਾਡੇ ਗੁਰੂ ਦਾ
ਜਨਮ ਦਿਹਾੜਾ ਹੈ। ਸੋ ਸਾਰੀ ਸੰਗਤ ਖੁਸ਼ੀਆਂ ਦੇ ਨਾਲ ਘਰ ਵਿੱਚ ਦੀਵੇ ਜਗਾਓ। ਸੋ ਉਸ ਆਪਣੇ ਵਾਹਿਗੁਰੂ ਦੇ ਨਾਮ 'ਤੇ ਜਦੋਂ ਅਸੀਂ ਰੌਸ਼ਨੀ ਕਰਾਂਗੇ ਤਾਂ ਸਾਡੀ ਜ਼ਿੰਦਗੀ ਵਿੱਚ ਵੀ ਰੌਸ਼ਨੀ ਹੋਵੇਗੀ। ਸੋ ਇਸ ਕਰਕੇ ਦੀਵਾਲੀ 'ਤੇ ਸਾਰੇ ਹੀ ਇਹ ਕੋਸ਼ਿਸ਼ ਕਰਦੇ ਆ ਕਿ ਘਰ ਘਰ ਦੀਵੇ ਜਗਦੇ ਆ, ਸੋ ਲਾਈਟਾਂ ਲਗਾਈਆਂ ਜਾਂਦੀਆਂ ਆ। ਸੋ ਇੱਥੇ ਵੀ ਕੋਸ਼ਿਸ਼ ਕਰਨੀ ਕਿ ਕੱਲ੍ਹ ਸਾਡੇ ਗੁਰੂ ਦਾ ਜਨਮ ਹੈ, ਜਿਹਦੀ ਬਦੌਲਤ ਅਸੀਂ ਅੱਜ ਪਰਮਾਤਮਾ ਦਾ ਨਾਮ ਜਿਹੜਾ ਉਹ ਸਿਮਰ ਰਹੇ ਹਾਂ। ਸੋ ਜੇਕਰ ਸਾਡੇ ਗੁਰੂਆਂ ਨੇ ਸਾਡੇ ਲਈ ਕੁਰਬਾਨੀ ਦਿੱਤੀ ਹੈ,
ਤਾਂ ਇੱਥੇ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਗੁਰੂ ਲਈ ਕੁਛ ਕਰੀਏ। ਸੋ ਕੱਲ੍ਹ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ, ਸੋ ਇਸ ਕਰਕੇ ਖੁਸ਼ੀਆਂ ਦੇ ਨਾਲ ਇਹ ਦਿਨ ਨੂੰ ਮਨਾਉਣਾ ਹੈ। ਘਰ ਵਿੱਚ ਦੀਵੇ ਜਗਾਓ, ਸੋ ਗੁਰਦੁਆਰੇ ਵਿੱਚ ਵੀ ਦੀਵਾ ਰੱਖ ਕੇ ਆਓ। ਸੋ ਦੇਸੀ ਘਿਓ ਦਾ ਦੀਵਾ ਰੱਖ ਕੇ ਆਓ ਤਾਂ ਬਹੁਤ ਹੀ ਵਧੀਆ ਗੱਲ ਹੈ। ਸੋ ਕਿਉਂਕਿ ਸਾਡੇ ਗੁਰੂਆਂ ਦੀ ਜੋ ਜੋਤ ਜਗਦੀ ਹੈ, ਦੇਸੀ ਘਿਓ ਦੀ ਹੀ ਜਗਦੀ ਹੈ। ਇਸ ਕਰਕੇ ਇੱਕ ਕਰਮ ਕਰਨਾ, ਜਿਨ੍ਹਾਂ ਦੇ ਕੋਲੇ ਨਹੀਂ ਹੋ ਸਕਦਾ ਕਿ ਦੇਸੀ ਘਿਓ ਨਹੀਂ ਲਿਜਾ ਸਕਦੇ ਦੀਵਾ, ਅਤੇ ਉੱਥੇ ਕੋਸ਼ਿਸ਼ ਕਰਨਾ ਕਿ ਸਰ੍ਹੋਂ ਦੇ ਤੇਲ ਦਾ ਹੀ ਦੀਵਾ ਜਗਾ ਦਿਓ। ਮਨ ਵਿੱਚ ਵਿਸ਼ਵਾਸ ਰੱਖ ਕੇ, ਅਰਦਾਸ ਬੇਨਤੀ ਸੱਚੇ ਦਿਲੋਂ ਕਰਕੇ, ਮਨ ਵਿੱਚ ਧਾਰ ਕੇ ਉਸ ਮੁਰਸ਼ਿਦ ਨੂੰ, ਸਾਡੇ ਵਾਹਿਗੁਰੂ ਨੂੰ, ਤਾਂ ਫਿਰ ਤੁਸੀਂ ਕੋਈ ਵੀ ਕਰਮ ਕਰ ਲਓ, ਜਿੰਨੇ ਜੋਗੇ ਵੀ ਹੋ, ਉਹ ਪਰਮਾਤਮਾ ਕਬੂਲ ਕਰ ਲੈਂਦਾ ਹੈ। ਸੋ ਮਨ ਦਾ ਝੁਕਣਾ ਜ਼ਰੂਰੀ ਹੈ। ਜਿੰਨਾ ਚਿਰ ਮਨ ਨਹੀਂ ਝੁਕੇਗਾ ਤੇ ਇਹ ਤਨ ਵੀ ਸਾਡਾ ਝੁਕਦਾ ਨਹੀਂ।
ਜਿਸ ਦਿਨ ਮਨ ਝੁਕ ਗਿਆ, ਉਸ ਦਿਨ ਤਨ ਵੀ ਝੁਕ ਜਾਂਦਾ ਹੈ। ਸੋ ਇਸ ਕਰਕੇ ਨਿਹਚਾ ਭਾਵਨਾ ਦੇ ਨਾਲ ਇਹ ਕਰਮ ਕਰਨਾ ਹੈ। ਸੋ ਸਾਡੇ ਗੁਰੂਆਂ ਨੇ, ਰਹਿਬਰਾਂ ਨੇ ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ ਸਾਡੇ ਲਈ ਦਿੱਤੀਆਂ, ਆਪਣੀ ਕੌਮ ਲਈ ਦਿੱਤੀਆਂ। ਸੋ ਸਾਡਾ ਫਰਜ਼ ਬਣਦਾ ਹੈ ਕਿ ਕੱਲ੍ਹ ਦੇ ਦਿਨ ਵੱਧ ਚੜ੍ਹ ਕੇ ਸੇਵਾ ਕਰੀਏ, ਸੇਵਾ 'ਚ ਹਿੱਸਾ ਪਾਈਏ ਅਤੇ ਆਪਣੇ ਘਰਾਂ ਦੇ ਵਿੱਚ ਦੀਵੇ ਜਗਾ ਕੇ ਰੌਸ਼ਨੀ ਨੂੰ ਵਧਾਈਏ। ਸੋ ਪਰਮਾਤਮਾ ਜ਼ਿੰਦਗੀ ਦੇ ਵਿੱਚ ਆਉਣ ਵਾਲਾ ਨਵਾਂ ਸਾਲ ਫਿਰ ਤੋਂ ਖੁਸ਼ੀਆਂ ਲੈ ਕੇ ਆਵੇ।
ਜਿਸ ਤਰ੍ਹਾਂ ਅਸੀਂ ਆਹ ਜਨਮ ਦਿਹਾੜਾ ਮਨਾ ਰਹੇ ਹਾਂ ਖੁਸ਼ੀਆਂ ਦੇ ਨਾਲ, ਇਸੇ ਤਰ੍ਹਾਂ ਹਰ ਇੱਕ ਦੀ ਜ਼ਿੰਦਗੀ ਵਿੱਚ ਪਰਮਾਤਮਾ ਖੁਸ਼ੀਆਂ ਭਰਿਆ ਮੂਹਰਲਾ ਵੀ ਗੁਰੂ ਜੀ ਦਾ ਜਨਮ ਦਿਹਾੜਾ ਆਵੇ।
ਸੋ ਸਾਰੇ ਜਣੇ ਇੱਕ ਕਰਮ ਜ਼ਰੂਰ ਕਰਨਾ, ਵੱਧ ਚੜ੍ਹ ਕੇ ਕੱਲ੍ਹ ਦੇ ਦਿਨ ਸੇਵਾ ਕਰਨੀ, ਤਾਂ ਪਰਮਾਤਮਾ ਦਾ ਆਸ਼ੀਰਵਾਦ ਲੈਣਾ ਹੈ। ਸੋ ਚੰਗਾ ਕਰਮ ਕਰਨਾ ਹੈ। ਸੋ ਆਪਾਂ ਇੱਥੇ ਇਹੀ ਕਵਾਂਗੇ, ਕਿਉਂਕਿ ਜੇਕਰ ਸਾਡੇ ਗੁਰੂ ਸਾਡੇ ਲਈ ਕੁਰਬਾਨੀਆਂ ਨਾ ਦਿੰਦੇ ਤਾਂ ਅੱਜ ਅਸੀਂ ਰੱਬ ਦਾ ਨਾਮ ਲੈਣਾ ਤਾਂ ਦੂਰ ਦੀ ਗੱਲ ਆ, ਸੁਣ ਵੀ ਨਹੀਂ ਸਕਦੇ ਸੀ। ਕਿਉਂਕਿ ਜਿਹੜੇ ਵੀ ਰੱਬ ਦਾ ਨਾਮ ਜਪਦੇ ਸੀ ਜਾਂ ਜਪਣ ਦੀ ਕੋਸ਼ਿਸ਼ ਕਰਦੇ ਸੀ ਤਾਂ ਕਹਿੰਦੇ ਕਿ ਜੀਭ ਜਿਹੜੀ ਉਹ ਕੱਟ ਦਿੱਤੀ ਜਾਂਦੀ ਸੀ। ਜੇਕਰ ਕੋਈ ਸੁਣ ਲੈਂਦਾ ਸੀ ਤੇ ਕੰਨਾਂ ਵਿੱਚ ਛਿੱਕਾ ਢਾਲ ਕੇ ਪਾ ਦਿੱਤਾ ਜਾਂਦਾ ਸੀ। ਸੋ ਦੇਖੋ ਅਸੀਂ ਕਿੰਨੇ ਕਰਮਾਂ ਵਾਲੇ ਆ, ਸਾਡੇ ਗੁਰੂਆਂ ਨੇ ਸਾਨੂੰ ਹੱਕ ਲੈ ਕੇ ਦਿੱਤੇ, ਤਾਂ ਅੱਜ ਅਸੀਂ ਉਸ ਪਰਮਾਤਮਾ ਦਾ ਜਾਪ ਵੀ ਕਰ ਰਹੇ ਹਾਂ ਤੇ ਸਤਸੰਗ ਸੁਣਦੇ ਵੀ ਹਾਂ, ਚੰਗਾ ਗਿਆਨ ਸੁਣਦੇ ਹਾਂ। ਸੋ ਇਹ ਸਭ ਕੁਝ ਸਾਡੀ ਰਹਿਬਰਾਂ ਦੀ ਦੇਣ ਹੈ। ਸੋ ਇਸ ਨੂੰ ਸੰਭਾਲ ਕੇ ਰੱਖੀਏ। ਸੋ ਆਉਣ ਵਾਲੀ ਪੀੜ੍ਹੀ ਨੂੰ ਵੀ ਜਾਗਰੂਕ ਕਰਾਈਏ, ਆਪਣੇ ਬੱਚਿਆਂ ਨੂੰ ਸਮਝਾਓ, ਗੁਰਬਾਣੀ ਦੇ ਨਾਲ ਜੋੜੋ। ਸੋ ਪਾਠ ਕਰਨ ਜਿੰਨਾ ਹੋ ਸਕਦਾ ਆ ਧਿਆਨ ਜਿਹੜਾ ਬੱਚਿਆਂ ਦਾ ਜੇਕਰ ਪਾਠ ਵੱਲ ਨੂੰ ਹੋਵੇਗਾ, ਬਾਣੀ ਵੱਲ ਹੋਵੇਗਾ, ਤੇ ਉਨਾ ਹੀ ਜ਼ਿੰਦਗੀ ਵਿੱਚ ਸੁੱਖ ਪਾਉਣਗੇ ਤੇ ਮਾਪੇ ਵੀ ਆਪਣਾ ਜੀਵਨ ਜਿਹੜਾ ਖੁਸ਼ੀ-ਖੁਸ਼ੀ ਬਤੀਤ ਕਰਨਗੇ। ਕਿਉਂਕਿ ਜਿਹੜਾ ਬੱਚਾ ਹੁਣ ਤੋਂ ਹੀ ਬਾਣੀ ਦੇ ਨਾਲ ਜੁੜ ਗਿਆ, ਚੰਗੇ ਪਾਸੇ ਜੁੜ ਗਿਆ, ਤਾਂ ਫਿਰ ਪਰਮਾਤਮਾ ਉਸ ਬੱਚੇ ਦੀ ਮੱਤ ਸਹੀ ਰੱਖਦਾ ਆ। ਜਿਸ ਬੱਚੇ ਦੀ ਮੱਤ ਸਹੀ ਹੋ ਗਈ, ਉਹ ਪਰਮਾਤਮਾ ਦੇ ਕੰਟਰੋਲ ਵਿੱਚ ਸੋਚ ਹੋ ਗਈ, ਸੋ ਉਹ ਬੱਚਾ ਫਿਰ ਕਾਮਯਾਬ ਜ਼ਿੰਦਗੀ ਵਿੱਚ ਹੋਵੇਗਾ ਤੇ ਮਾਪਿਆਂ ਨੂੰ ਵੀ ਬੜਾ ਸੁੱਖ ਮਿਲੇਗਾ। ਸੋ ਇੱਥੇ ਕੋਸ਼ਿਸ਼ ਮਾਪਿਆਂ ਨੂੰ ਕਰਨੀ ਪੈਣੀ ਹੈ ਕਿ ਆਪਣੇ ਬੱਚਿਆਂ ਨੂੰ ਇੱਧਰਲੀ ਸਾਈਡ 'ਤੇ ਲਾਈਏ। ਸੋ ਅਸੀਂ ਆਪਣੇ ਗੁਰੂ ਰਹਿਬਰਾਂ ਬਾਰੇ ਦੱਸੀਏ, ਗਿਆਨ ਦੀਆਂ ਗੱਲਾਂ ਆਪਣੇ ਬੱਚਿਆਂ ਨਾਲ ਕਰਨ ਦੀ ਕੋਸ਼ਿਸ਼ ਕਰੀਏ, ਤਾਂ ਸਾਡੇ ਬੱਚੇ ਵੀ ਚੰਗੇ ਪਾਸੇ ਲੱਗ ਸਕਣ ਤੇ ਮਾਪਿਆਂ ਨੂੰ ਵੀ ਆਸਰਾ ਹੋਵੇਗਾ। ਸੋ ਇਹ ਕਰਮ ਤੁਹਾਨੂੰ ਹੀ ਕਰਨਾ ਪਵੇਗਾ ਜੇਕਰ ਸੁੱਖ ਚਾਹੁੰਦੇ ਆ।